ਜੇ ਕੋਈ ਲਿਫ ਕੇ ਗੁਰੂ ਘਰ ਆ ਰਿਹਾ ਤੇ ਉਹਦਾ ਮਾਮਲਾ ਵਿਚਾਰਨਾ ਚਾਹੀਦਾ। ਉਹ ਜਿੰਨੇ ਵੀ ਮਾਮਲੇ ਆ, ਉਹ ਵੀ ਆਪਾਂ ਵਿਚਾਰਾਂਗੇ। ਸੱਚੇ ਪਾਤਸ਼ਾਹ ਦਾ ਦਰ ਆ, ਗੁਰੂ ਸਾਡਾ ਬਖਸ਼ੇਂਦਾ। ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਜਿਹੜੇ ਨਿਰਮਾਣ ਹੋ ਕੇ ਗੁਰੂ ਘਰ ਆ ਰਹੇ ਨੇ, ਉਹਨਾਂ ਦੇ ਸਾਰੇ ਮਾਮਲੇ ਜਿਹੜੇ ਨੇ ਉਹ ਵਿਚਾਰੇ ਜਾਣਗੇ। ਗੁਰੂ ਦਾ ਦਰ ਆ। ਭਾਈ Ranjit Singh Dhadrianwale ਪਹਿਲਾਂ ਬਹੁਤ ਉਹਨਾਂ ਨੇ ਮਾਲਵੇ 'ਚ ਪ੍ਰਚਾਰ ਕੀਤਾ, ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ। ਕੱਲ੍ਹ ਪਰਸੋਂ ਉਹਨਾਂ ਦਾ ਇੱਕ ਬਿਆਨ ਮੈਨੂੰ ਸੰਗਤਾਂ ਨੇ, ਪਤਾ ਨਹੀਂ ਮੈਨੂੰ ਹਜ਼ਾਰ WhatsApp ਆ ਗਿਆ ਵੀ ਆਹ ਦੇਖੋ ਜੀ, ਉਹ ਕਹਿ ਰਹੇ ਨੇ ਕਿ ਮੈਂ ਆਪ ਪੰਜਾਂ ਪਿਆਰਿਆਂ 'ਚ ਸ਼ਾਮਲ ਹੋ ਕੇ ਅੰਮ੍ਰਿਤ ਛਕਾਊਂਗਾ, ਆਪਾਂ ਇਹ ਲਹਿਰ ਸ਼ੁਰੂ ਕਰੀਏ।
ਆਪਾਂ ਤੋਂ
ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਦਾਇਰੇ 'ਚ ਉਹਦੇ ਆਧਾਰ ਤੇ ਪ੍ਰਚਾਰ ਕਰਨ। ਇੱਥੇ ਪਹਿਲਾਂ ਆਉਣ, ਇੱਕ ਵਾਰੀ ਪੇਸ਼ ਹੋਣ, ਆਪਣਾ ਪੱਖ ਰੱਖਣ। ਉਹ ਉਹ ਜੇ ਇੱਥੇ ਆਪਣਾ ਆਣ ਕੇ ਪੱਖ ਰੱਖਣ, ਦਰਵਾਜ਼ੇ ਖੁੱਲ੍ਹੇ ਨੇ ਗੁਰੂ ਘਰ ਦੇ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਲਹਿਰ ਚੱਲਣੀ ਆ, ਉਹ ਪੱਖ ਰੱਖਣ ਤੋਂ ਬਾਅਦ ਉਹ ਖੁੱਲ੍ਹ ਕੇ ਫਿਰ ਗੁਰਮਤਿ ਦਾ ਪ੍ਰਚਾਰ ਕਰਨ ਮਾਲਵੇ 'ਚ ਜਿੱਥੇ ਵੀ ਕਿਤੇ ਕਰਨਾ ਵਾ, ਕਿਉਂਕਿ ਮੁੱਖ ਮੁੱਦਾ ਤੇ ਸਾਡਾ ਸਿੱਖੀ ਦਾ ਪ੍ਰਚਾਰ ਹੀ ਹੈਗਾ ਨਾ। ਕੁਛ ਸੱਜਣਾ ਦੇ ਰੋਜ਼ ਹੀ ਸੁਝਾਅ ਆਉਂਦੇ ਆ, ਕੁਛ ਗਲਤੀਆਂ ਹੋਈਆਂ ਕਈਆਂ ਕੋਲੋਂ ਨਿੱਜੀ ਹੋਈਆਂ ਨੇ, ਕਈਆਂ ਕੋਲੋਂ ਪੰਥਕ ਖੇਤਰ 'ਚ ਵਿਚਰਦਿਆਂ ਹੋਈਆਂ ਨੇ, ਔਰ ਬੜੇ ਸਾਲ ਹੋ ਗਏ ਨੇ ਉਹ ਆਣ ਕੇ ਇੱਥੇ ਤਰਲੇ ਕਈ ਜਾਣੇ ਕਰ ਰਹੇ ਹੁੰਦੇ ਆ ਵੀ ਸਾਡਾ ਮਾਮਲਾ ਕਦੋਂ ਨਿਬੇੜਨਾ। ਐਜ ਏ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਮੈਂ ਇਹ ਮਹਿਸੂਸ ਕਰਦਾ ਭਈ ਜੇ ਕੋਈ ਲਿਫ ਕੇ ਗੁਰੂ ਘਰ ਆ ਰਿਹਾ ਤੇ ਉਹਦਾ ਮਾਮਲਾ ਵਿਚਾਰਨਾ ਚਾਹੀਦਾ। ਉਹ ਜਿੰਨੇ ਵੀ ਮਾਮਲੇ ਆ, ਉਹ ਵੀ ਆਪਾਂ ਵਿਚਾਰਾਂਗੇ। ਸੱਚੇ ਪਾਤਸ਼ਾਹ ਦਾ ਦਰ ਆ, ਗੁਰੂ ਸਾਡਾ ਬਖਸ਼ੇਂਦਾ।
ਜਿੱਦਾਂ ਤੁਸੀਂ ਕਿਹਾ, ਵਾਕਈ ਤਰਲੇ ਮਾਰਦੇ ਪਏ ਨੇ ਲੋਕ, ਤਰਲਿਆਂ ਦੇ ਉੱਤੇ ਉੱਤੇ ਰਹੇ ਨੇ, ਪਰ ਉਹ ਮੀਟਿੰਗਾਂ ਦੇ ਵਿੱਚ ਉਹ ਮਾਮਲੇ ਵਿਚਾਰੇ ਨਹੀਂ ਜਾਂਦੇ। ਉਹ ਆਉਣ ਵਾਲੀ ਮੀਟਿੰਗ ਦੇ ਵਿੱਚ ਉਹ ਮਾਮਲੇ ਨੇ ਇੱਕ ਵਾਰੀ ਰੱਖਿਆ ਨਹੀਂ ਜਾਊਗਾ ਜੀ।
ਮਾਮਲੇ ਆਪਾਂ ਆਉਣ ਵਾਲੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਜਿਹੜੇ ਨਿਰਮਾਣ ਹੋ ਕੇ ਗੁਰੂ ਘਰ ਆ ਰਹੇ ਨੇ, ਉਹਨਾਂ ਦੇ ਸਾਰੇ ਮਾਮਲੇ ਜਿਹੜੇ ਨੇ ਉਹ ਵਿਚਾਰੇ ਜਾਣਗੇ।
ਸਾਹਿਬ, ਅੱਜ ਕੋਈ ਸੰਤ ਢੱਡਰੀਆਂ ਵਾਲੇ ਬਾਰੇ ਕੋਈ ਬਿਆਨ ਸੀ ਆਪ ਜੀ ਦਾ?
Ranjit Singh Dhadrianwale ਜਿਹੜੇ ਨੇ, ਵਿਸ਼ੇਸ਼ ਤੌਰ ਤੇ Ranjit Singh Dhadrianwale ਨੂੰ ਵੀ ਬੁਲਾਇਆ ਗਿਆ ਸੀ, ਪਰ ਉਹ ਪਹੁੰਚੇ ਨਹੀਂ। ਕਿ ਉਹਨਾਂ ਦੇ ਰਾਹ ਹੁਣ ਖੁੱਲੇ ਨੇ ਕਿ ਬੰਦ ਨੇ?
ਮੈਂ ਤੇ ਪਹਿਲਾਂ ਕਿਹਾ ਜੀ, ਗੁਰੂ ਦੇ ਰਾਹ, ਮੈਂ ਮੈਂ ਤੁਹਾਨੂੰ ਦੱਸਦਾ ਜੀ, ਆਪਾਂ ਖੁੱਲ੍ਹ ਕੇ ਗੱਲ ਕਰਾਂਗੇ। ਗੁਰੂ ਦੇ ਸੱਚੇ ਪਾਤਸ਼ਾਹ ਦੇ ਦਰ ਘਰ ਤਖਤਾਂ ਦੇ ਸਾਰੇ ਖੁੱਲ੍ਹੇ। ਇਹ ਗੁਰੂ ਦਾ ਦਰ ਆ। ਭਾਈ Ranjit Singh Dhadrianwale ਪਹਿਲਾਂ ਬਹੁਤ ਉਹਨਾਂ ਨੇ ਮਾਲਵੇ 'ਚ ਪ੍ਰਚਾਰ ਕੀਤਾ, ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ। ਕੱਲ੍ਹ ਪਰਸੋਂ ਉਹਨਾਂ ਦਾ ਇੱਕ ਬਿਆਨ ਮੈਨੂੰ ਸੰਗਤਾਂ ਨੇ, ਪਤਾ ਨਹੀਂ ਮੈਨੂੰ ਹਜ਼ਾਰ WhatsApp ਆ ਗਿਆ ਵੀ ਆਹ ਦੇਖੋ ਜੀ, ਉਹ ਕਹਿ ਰਹੇ ਨੇ ਕਿ ਮੈਂ ਆਪ ਪੰਜਾਂ ਪਿਆਰਿਆਂ 'ਚ ਸ਼ਾਮਲ ਹੋ ਕੇ ਅੰਮ੍ਰਿਤ ਛਕਾਊਂਗਾ, ਆਪਾਂ ਇਹ ਲਹਿਰ ਸ਼ੁਰੂ ਕਰੀਏ।
ਹੁਣ ਜਦੋਂ ਅੰਮ੍ਰਿਤ ਛਕਾਉਣਾ, ਉਹ 'ਚ ਤੁਹਾਨੂੰ ਵੀ ਪਤਾ ਪੰਜ ਬਾਣੀਆਂ ਦਾ ਪਾਠ ਹੁੰਦਾ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਕਬਿਓ ਬਾਚ ਬੇਨਤੀ ਚੌਪਈ ਤੇ ਸ਼੍ਰੀ ਆਨੰਦ ਸਾਹਿਬ ਦਾ ਪਾਠ। ਜਦੋਂ ਆ ਹੀ ਗਏ ਉਹਦੇ 'ਚ ਇਹ ਇੱਕ ਮਰਿਆਦਾ ਵੀ ਆ ਸਾਡੀ ਤੇ ਇਹ ਇੱਕ ਰਵਾਇਤ ਵੀ ਆ ਸਿੱਖਾਂ ਦੀ। ਉਹ ਜਦੋਂ ਕਹਿ ਹੀ ਰਹੇ ਨੇ ਕਿ ਮੈਂ ਚਾਹੁੰਦਾ ਵਾਂ, ਤੇ ਫਿਰ ਆਪਾਂ ਦਰਵਾਜ਼ੇ, ਜਦੋਂ ਕੋਈ ਕਹਿ ਰਿਹਾ ਮੈਂ ਆਉਣਾ ਚਾਹੁੰਦਾ ਵਾਂ, ਤੇ ਆਪਾਂ ਦਰਵਾਜ਼ੇ ਕਿਵੇਂ ਬੰਦ ਕਰ ਸਕਦੇ ਹਾਂ?
ਜੋ ਗੁਰੂ ਲਈ ਪ੍ਰਣ ਕਰੇ ਆਪਣਾ ਕਿ ਮੈਂ ਪ੍ਰਚਾਰ ਦੇ ਵਿੱਚ ਕਰਾਂਗਾ, ਸਮਰਪਿਤ ਹੋ ਕੇ ਕਰਾਂਗਾ, ਫਿਰ ਬਖਸ਼ਿਆ ਜਾ ਸਕਦਾ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਦਾਇਰੇ 'ਚ ਉਹਦੇ ਆਧਾਰ ਤੇ ਪ੍ਰਚਾਰ ਕਰਨ, ਇੱਥੇ ਪਹਿਲਾਂ ਆਉਣ, ਇੱਕ ਵਾਰੀ ਪੇਸ਼ ਹੋਣ, ਆਪਣਾ ਪੱਖ ਰੱਖਣ, ਉਹ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਉਹਨਾਂ ਦਾ ਪੱਖ ਵਿਚਾਰਿਆ ਜਾਊਗਾ। ਔਰ ਮੈਂ ਚਾਹੁੰਦਾ ਵਾਂ ਕਿ ਇਕੱਲੇ ਉਹ ਹੀ ਨਹੀਂ, ਜਿਵੇਂ ਉੱਥੇ ਇੱਧਰ ਡਾਕਟਰ ਸ਼ਿਵ ਸਿੰਘ ਹੋਣੀ ਨੇ, ਉਹ ਤੇ ਹੁਣ ਵੀ ਪ੍ਰਚਾਰ ਕਰਦੇ ਨੇ, ਅਸੀਂ ਉਹਨਾਂ ਨੂੰ ਵੀ ਨਾਲ ਲਈਏ। ਬਾਬਾ ਦਲੇਰ ਸਿੰਘ ਹੋਣੀ ਨੇ ਮਾਲਵੇ ਦੇ ਵਿੱਚ, ਉਹਨਾਂ ਨੂੰ ਵੀ ਨਾਲ ਲਈਏ। ਮੈਂ ਤੇ ਸਾਡੀਆਂ ਟਕਸਾਲਾਂ ਨੇ ਜਿਹੜੀਆਂ, ਬਾਬਾ ਹਰਨਾਮ ਸਿੰਘ ਜੀ ਖਾਲਸਾ, ਭਾਈ ਰਾਮ ਸਿੰਘ ਜੀ ਖਾਲਸਾ, ਆਪਣੇ ਭਾਈ ਅਮਰੀਕ ਸਿੰਘ ਜੀ ajnala, ਜਾਂ ਹੋਰ ਜਿਤਨੇ ਵੀ ਆ, ਜਦੋਂ ਅਸੀਂ ਸਾਰੇ ਹੀ ਗੁਰੂ ਨੂੰ ਸਮਰਪਿਤ ਹਾਂ ਤੇ ਸਾਰੇ ਹੀ ਅਸੀਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਾਦਾਰ ਹਾਂ, ਤੇ ਫਿਰ ਧਰਮ ਪ੍ਰਚਾਰ ਦੇ ਵਿੱਚ ਤੇ ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ। ਬਾਣੀ ਦਾ ਹੀ ਪ੍ਰਚਾਰ ਕਰਨਾ ਆਪਾਂ, ਇਤਿਹਾਸ ਦਾ ਪ੍ਰਚਾਰ ਕਰਨਾ। ਇਸ ਕਰਕੇ ਰਣਜੀਤ ਸਿੰਘ ਜਿਹੜੇ ਨੇ, ਭਾਈ ਰਣਜੀਤ ਸਿੰਘ, ਉਹ ਜੇ ਇੱਥੇ ਆਪਣਾ ਆਣ ਕੇ ਪੱਖ ਰੱਖਣ, ਦਰਵਾਜ਼ੇ ਖੁੱਲੇ ਨੇ ਗੁਰੂ ਘਰ ਦੇ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਲਹਿਰ ਚੱਲਣੀ ਆ, ਉਹ ਪੱਖ ਰੱਖਣ ਤੋਂ ਬਾਅਦ ਉਹ ਖੁੱਲ ਕੇ ਫਿਰ ਗੁਰਮਤਿ ਦਾ ਪ੍ਰਚਾਰ ਕਰਨ ਮਾਲਵੇ 'ਚ ਜਿੱਥੇ ਵੀ ਕਿਤੇ ਕਰਨਾ ਵਾ, ਕਿਉਂਕਿ ਮੁੱਖ ਮੁੱਦਾ ਤੇ ਸਾਡਾ ਸਿੱਖੀ ਦਾ ਪ੍ਰਚਾਰ ਹੀ ਹੈਗਾ ਨਾ, ਤਾਂ ਹੋਣਾ ਚਾਹੀਦਾ।
ਪਰ ਹਜੇ ਤੱਕ ਰੋਕ ਸਮਝੀ ਜਾਏਗੀ ਨਾ ਉਹਨਾਂ ਦੇ ਉੱਤੇ।
ਨਹੀਂ, ਜਿੰਨਾ ਚਿਰ ਤੱਕ ਉਹ ਇੱਥੇ ਨਹੀਂ ਆਉਂਦੇ, ਹਾਂਜੀ, ਉਹਨਾਂ ਦਾ ਪੱਖ ਆਪਾਂ ਵਿਚਾਰਦੇ ਹਾਂ।
ਪੇਸ਼ ਨਹੀਂ ਹੁੰਦੇ, ਹਾਂ, ਕਿ ਕੱਖ ਨਹੀਂ ਰੱਖਦੇ। ਹਾਂ।
ਉਹਦੇ ਤੋਂ ਬਾਅਦ ਉਹ ਜਦੋਂ ਸੱਚੇ ਮਨ ਦੇ ਨਾਲ, ਵੈਸੇ ਤੇ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਤੁਸੀਂ ਵੀ ਸੁਣੀ, ਐਜ਼ ਏ ਇਨਸਾਨ ਤੁਸੀਂ ਸਾਰੇ ਉਹਨੂੰ ਸੁਣਦੇ ਹੋ, ਮਹਿਸੂਸ ਕਰਦੇ ਹੋ, ਉਹ ਤੇ ਇਹੋ ਹੀ ਕਹਿ ਰਿਹਾ ਨਾ ਵੀ ਮੈਂ ਪੰਥ ਦੀ ਮੁੱਖ ਧਾਰਾ 'ਚ ਆਉਣਾ ਚਾਹੁੰਦਾ ਹਾਂ। ਸਿੱਖ ਰਵਾਇਤਾਂ, ਪਰੰਪਰਾਵਾਂ, ਉਹਦਾ ਮੈਂ ਬਹੁਤ ਵੱਡਾ ਮੁਦਈ ਹਾਂ।
ਸਿੰਘ ਸਾਹਿਬ।